ਇਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਜਪ ਆਦਿ ਸੱਚ ਜੁਗਾਦਿ ਸੱਚ ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ। ਇਕ ਓੰਕਾਰ ਸਤਿਗੁਰ ਪ੍ਰਸਾਦ। ਕਬਿਤ। ਆਦਿ ਗੁਰੂ ਨਾਨਕ ਜੁਗਾਦਿ ਗੁਰੂ ਅੰਗਦ ਜੀ। ਤੀਸਰ ਗੁਰੂ ਅਮਰਦਾਸ, ਚੌਥੇ ਰਾਮਦਾਸ ਜੀ। ਬਾਣੀ ਕੇ ਬੋਹਿਤ ਅਰਜਨ ਮਹਾਨ ਗੁਰੂ, ਮੀਰੀ ਪੀਰੀ ਮਾਲਕ ਸੋ ਹਰ ਗੋਬਿੰਦ ਖਾਸ ਜੀ। ਹਰੀ ਰਾਏ ਹਰਿ ਕ੍ਰਿਸ਼ਨ ਤੇਗ ਬਹਾਦਰ ਗੁਰੂ, ਸ੍ਰੀ ਗੁਰੂ ਗੋਬਿੰਦ ਸਿੰਘ ਗ੍ਰੰਥ ਗੁਰੂ ਰਾਸ ਜੀ। ਦਾਸ ਕੀ ਕੁਮਤ ਹਰੋ, ਭੂਲ ਚੂਕ ਮੁਆਫ ਕਰੋ, ਕਾਮ ਕ੍ਰੋਧ ਨਾਸ ਕਰੋ, ਸੁਮਤ ਪ੍ਰਕਾਸ਼ ਜੀ। ਦੋਹਰਾ। ਸੁਧ ਪਾਠ ਬਿਨ ਸੁਧ ਅਰਥ, ਸੁਧ ਬੋਧ ਨਹਿ ਹੋਏ। ਸੁਧ ਬੋਧ ਬਿਨ ਸ਼ਬਦ ਰਸ, ਪਾਠਕ ਕੋ ਨਹਿ ਹੋਏ। ਚੌਪਈ। ਕਲਗੀ ਧਰ ਜੋ ਪੰਥ ਬਨਾਇਓ, ਬਾਣਾ ਬਾਣੀ ਰਹਿਤ ਬਤਾਇਓ। ਕੰਗਾ ਕੇਸ ਕੜਾ ਕਿਰਪਾਨ, ਕਛਹਿਰੇ ਕੀ ਰਹਿਤ ਪਛਾਨ। ਜਪਜੀ ਜਾਪ ਸੋਈਏ ਪਾਠ, ਚੌਪਈ ਸਾਹਿਬ ਆਨੰਦ ਕੋ ਠਾਠ। ਸੰਧਿਆ ਸਮੇਂ ਪਾਠ ਰਹਿ ਰਾਸ, ਕੀਰਤਨ ਸੋਹਿਲਾ ਨਿਸ ਕੋ ਖਾਸ। ਅੰਮ੍ਰਿਤ ਧਾਰੀ ਸਿੰਘ nitnem, ਕਰਤ ਸਦਾ ਤਿਸ ਕੋ ਹੋਏ ਸ਼ੇਮ। ਜਪਜੀ ਬ੍ਰਹਮ ਬੋਧ ਕਾ ਦਾਤਾ, ਜਾਪ ਉਸਤੋਤਰ ਹਰ ਬਖਿਆਤਾ।
ਸੁਧਾ ਸਵਈਏ ਸੁਧ ਵੈਰਾਗ, ਚੌਪਈ ਪਾਠ ਰਖਿਆ ਅਨੁਰਾਗ। ਜੀਵਨ ਮੁਕਤ ਆਨੰਦ ਕਾ ਦਾਤਾ, ਆਨੰਦ ਪਾਠ ਸਦਾ ਬਖਿਆਤਾ। ਸੰਧਿਆ ਸਮੇਂ ਪਾਠ ਰਹਿ ਰਾਸ, ਸੱਚਖੰਡ ਕਾ ਅਖੰਡ ਪ੍ਰਕਾਸ਼। ਕੀਰਤਨ ਸੋਹਿਲਾ ਗੁਰ ਕੀ ਕੀਰਤ, ਨੀਂਦ ਸਮਾਧੀ ਰਖਿਆ ਥੀਵਤ। ਬਾਣੀ ਗੁਰ ਕੀ ਗੁਰੂ ਸਰੂਪ, ਪੜੈ ਸੁਣੈ ਗੁਰ ਕਾ ਹੋਇ ਰੂਪ। ਕਬਿਤ। ਬਾਣੀ ਗੁਰੂ ਗੁਰੂ ਬਾਣੀ, ਬਾਣੀ ਗੁਰੂ ਗੁਰੂ ਬਾਣੀ। ਗੁਰੂ ਕਾ ਸਰੂਪ ਜਾਨੋ, ਕਰੈ ਜੋ ਅਖੰਡ ਜਾਪ ਤਾਹੇ ਪਾਪ ਖੰਡ ਕਾ। ਬਾਣੀ ਕਾ ਜਸ ਚਿਤ ਬੀਰਤੀ ਕੋ ਨਿਰੋਧ ਕਰੇ, ਕਰੇ ਮਨ ਸ਼ੁੱਧ ਦੈਵੀ ਗੁਣ ਸ਼ੁਭ ਮੰਡਕਾ। ਬਾਣੀ ਕੀ ਵਿਚਾਰ ਤਿਨ ਤਾਪ ਕੋ ਸੰਤਾਪ ਹਰੇ, ਦੈਵੀ ਗਿਆਨ ਧਿਆਨ ਕਰੇ ਸ਼ੁੱਧ ਪਰ ਚੰਡਕਾ। ਬਾਣੀ ਦਾ ਮਹਾਤਮ ਬੇਅੰਤ ਹੈ khalsa ਜੀ, ਕਰੋ nitnem ਪਾਠ ਭੈ ਹਰੇ ਜਮ ਡੰਡ ਕਾ। ਬਾਣੀ ਦਾ ਮਹਾਤਮ ਬੇਅੰਤ ਹੈ khalsa ਜੀ, ਕਰੋ nitnem ਪਾਠ ਭੈ ਹਰੇ ਜਮ ਡੰਡ ਕਾ। ਸੋਈਆ। gurbani ਕੋ ਭਾਵ ਅਗਾਧ ਸਮੁੰਦਰ, ਦਾਸ ਕੀ ਮਤ ਸੋ ਮੀਨ ਕੀ ਨਿਆਈ। ਅਰਸ਼ ਸਮਾਨ ਗਿਰਾ ਗੁਰ ਗ੍ਰੰਥ ਕੀ, ਮਤ ਬਿਹੰਗ ਪਾਰ ਨਹਿ ਪਾਈ। ਜਪ ਜਾਪ ਸਵਈਏ ਚੌਪਈ ਪਾਠ, ਆਨੰਦ ਰਹਿ ਰਾਸ ਜਾਪ ਸੁਖਦਾਈ। ਸੋਹਿਲਾ ਪਾਠ ਸੁਟੀਕਾ ਕਰੋ, ਕਰੋ ਕਿਰਪਾ ਮਮ ਹੋ ਸਹਾਈ। ਜਪ ਜਾਪ ਸਵਈਏ ਚੌਪਈ ਪਾਠ, ਆਨੰਦ ਰਹਿ ਰਾਸ ਜਾਪ ਸੁਖਦਾਈ। ਸੋਹਿਲਾ ਪਾਠ ਸੁਟੀਕਾ ਕਰੋ, ਕਰੋ ਕਿਰਪਾ ਮਮ ਹੋ ਸਹਾਈ।
ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਜੁਗੋ ਜੁਗ ਅਟਲ ਸਤਿਗੁਰੂ, ਚਵਰ ਛਤਰ ਤਖਤ ਦੇ ਮਾਲਕ, ਗੱਦੀ ਤੇ ਸੁਭਾਏ ਮਾਨ ਬਿਰਾਜਮਾਨ ਤਖਤਾਂ ਦੇ ਪਾਤਸ਼ਾਹ, ਰਾਜਾਨ ਰਾਜ ਪਾਨਾਨ ਭਾਨ, ਦੇਵਾਨ ਦੇਵ ਉਪਮਾ ਮਹਾਨ ਸਤਿਗੁਰੂ, ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਾਵਨ ਛਤਰ ਛਾਇਆ ਹੇਠ ਆਪ ਸੰਗਤ ਸ਼ਬਦ ਦੀ ਹਜ਼ੂਰੀ ਦਾ ਨਿੱਘ ਮਾਣ ਰਹੇ ਹੋ। nitnem ਦੀ ਕਥਾ, ਸਤ ਬਾਣੀਆਂ, ਸਰਲ ਵਿਚਾਰ ਪਾਤਸ਼ਾਹ ਨੇ ਆਪ ਤਰਸ ਕੀਤਾ ਹੈ। ਆਪ ਸੰਗਤਾਂ ਦੇ ਸ਼ਬਦ ਦੇ ਰਾਹੀਂ ਜੋੜੇ ਝਾੜਨ ਦਾ ਸੁਭਾਗ ਪ੍ਰਾਪਤ ਸਤਿਗੁਰਾਂ ਕਰਾਇਆ ਹੈ। ਸੋ ਆਓ nitnem ਦੀਆਂ ਗੁਰਬਾਣੀਆਂ ਜਪਜੀ, ਜਾਪ, ਸਵਈਏ, ਚੌਪਈ, ਆਨੰਦ ਸਾਹਿਬ, ਰਹਿਰਾਸ ਸਾਹਿਬ, ਕੀਰਤਨ ਸੋਹਿਲਾ, ਇਹਨਾਂ ਗੁਰਬਾਣੀਆਂ ਦੀ nitnem ਸੱਤ ਬਾਣੀਆਂ ਦਾ ਸਰਲ ਕਥਾ ਵਿਚਾਰ ਆਪ ਜੀ ਦੇ ਹਜ਼ੂਰ ਰੱਖ ਰਹੇ ਹਾਂ। ਸੋ ਆਸ ਕਰਦੇ ਹਾਂ ਆਪ ਜੀ ਅਸੀਸ ਬਖਸ਼ੋਗੇ। ਅਰਦਾਸ ਕਰੋ ਇਹ ਕਾਰਜ ਸਤਿਗੁਰੂ ਆਪ ਕਿਰਪਾ ਕਰਕੇ ਆਪ ਵਿੱਚ ਵਰਤ ਕੇ ਸਤਿਗੁਰੂ ਇਹ ਕਾਰਜ ਸੰਪੂਰਨ ਕਰਵਾਉਣ। ਸਾਧ ਸੰਗਤ ਜੀ, japjisahib nitnem ਦੀਆਂ ਬਾਣੀਆਂ ਵਿੱਚੋਂ ਪ੍ਰਥਮ ਅਤੇ ਪ੍ਰਧਾਨ ਬਾਣੀ ਹੈ। ਇਸ ਪਵਿੱਤਰ ਬਾਣੀ ਨੂੰ ਆਦਿ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਆਰੰਭ ਵਿੱਚ ਲਿਖਿਆ ਗਿਆ, ਦਰਜ ਕੀਤਾ ਗਿਆ ਹੈ। ਸੰਪਰਦਾਇ ਮੁਤਾਬਕ japjisahib ਦੇਸ਼ ਕਾਲ ਦੇ ਭੇਦ ਨੂੰ ਮੁੱਖ ਰੱਖ ਕੇ ਵੱਖੋ ਵੱਖਰੇ ਸਮੇਂ ਉਚਾਰਨ ਕੀਤਾ ਗਿਆ। ਸਭ ਤੋਂ ਪਹਿਲਾਂ ਸੱਚਖੰਡ ਵਿੱਚ ਅਕਾਲ ਪੁਰਖ ਦੇ ਸਨਮੁਖ, ਦੂਜੀ ਵਾਰ ਸਿੱਧਾਂ ਨਾਲ ਪ੍ਰਸ਼ਨ ਉੱਤਰੀ ਵਿਚਾਰ ਕਰਦਿਆਂ ਹੋਇਆਂ, ਤੀਸਰੀ ਵਾਰ ਸ੍ਰੀ ਕਰਤਾਰਪੁਰ ਸਾਹਿਬ ਵਿਖੇ ਤਰਤੀਬ ਸਹਿਤ ਉਚਾਰਨ ਕੀਤਾ ਗਿਆ। ਜੇਕਰ ਸ੍ਰੀ japjisahib ਦਾ ਡੂੰਘਾ ਅਧਿਐਨ ਕਰੀਏ ਤਾਂ ਇਉਂ ਪ੍ਰਤੀਤ ਹੁੰਦਾ ਹੈ ਕਿ ਇਹ ਬਾਣੀ ਇੱਕੋ ਵਾਰ, ਇੱਕ ਵਕਤ, ਇੱਕੋ ਅਸਥਾਨ ਤੇ ਨਹੀਂ ਉਚਾਰਨ ਕੀਤੀ ਗਈ। ਕੁਝ ਪੌੜੀਆਂ ਅਕਾਲ ਪੁਰਖ ਨੂੰ ਸੰਬੋਧਨ ਕਰਕੇ, ਕੁਝ ਸਿੱਧਾਂ ਨੂੰ ਸੰਬੋਧਨ ਕਰਕੇ ਅਤੇ ਕੁਝ ਗੁਰਸਿੱਖਾਂ ਨਾਲ ਪ੍ਰਸ਼ਨੋਤਰੀ ਵਿਚਾਰ ਹੁੰਦਿਆਂ ਹੋਇਆਂ ਉਚਾਰਨ ਕੀਤੀਆਂ ਗਈਆਂ। ਅਖੀਰ ਤੇ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਨੇ ਜੋਤੀ ਜੋਤ ਸਮਾਉਣ ਤੋਂ ਪਹਿਲਾਂ ਸਿੱਖਾਂ ਦੇ ਬੇਨਤੀ ਕਰਨ ਤੇ ਆਪਣੀ ਸਾਰੀ ਦੀ ਸਾਰੀ ਉਚਾਰਨ ਕੀਤੀ ਹੋਈ ਬਾਣੀ ਨੂੰ ਗੁਰੂ ਅੰਗਦ ਸਾਹਿਬ ਜੀ ਰਾਹੀਂ ਬਾ ਤਰਤੀਬ ਇੱਕ ਪੋਥੀ ਦੇ ਰੂਪ ਵਿੱਚ ਲਿਖਵਾਇਆ।
ਉਥੇ ਨਾਲ ਹੀ ਪਵਿੱਤਰ ਬਾਣੀ japjisahib ਨੂੰ ਵੀ ਪੋਥੀ ਦੇ ਆਰੰਭ ਵਿੱਚ ਬਾ ਤਰਤੀਬ ਲਿਖਵਾਇਆ ਗਿਆ। ਇਹੋ ਹੀ gurbani ਦੀ ਪੋਥੀ ਗੁਰਤਾ ਗੱਦੀ ਬਖਸ਼ਣ ਸਮੇਂ ਗੁਰੂ ਅੰਗਦ ਸਾਹਿਬ ਜੀ ਨੂੰ ਸਮਰਪਿਤ ਕੀਤੀ। ਫਿਰ ਅੱਗੇ ਸੀਨੇ ਬਸੀਨੇ ਜੋ ਵੀ ਸਤਿਗੁਰੂ ਸਾਹਿਬਾਨ ਹੋਏ, ਉਹ ਵੀ ਉਚਾਰਨ ਕੀਤੀ ਹੋਈ ਆਪਣੀ ਬਾਣੀ ਨੂੰ ਆਪਣੇ ਉੱਤਰਾਧਿਕਾਰੀ ਨੂੰ ਸੌਂਪਦੇ ਰਹੇ। ਇਹੀ ਬਾਣੀ ਦੀਆਂ ਪੋਥੀਆਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਸਿਰਜਣਾ ਦਾ ਆਧਾਰ ਬਣੀਆਂ। japjisahib gurbani ਦਾ ਮੂਲ ਸੋਮਾ ਹੈ। ਇੱਕ ਓੰਕਾਰ ਬੀਜ ਰੂਪ, ਮੂਲ ਮੰਤਰ ਮੁੱਢ, japjisahib ਮੂਲ ਸ਼ਾਖਾ, ਬਾਕੀ ਸਾਰੀ ਬਾਣੀ japjisahib ਦਾ ਵਿਸਥਾਰ ਹੈ। ਧੰਨ ਧੰਨ ਸ੍ਰੀ ਗੁਰੂ ਸਤਿਗੁਰੂ ਸ੍ਰੀ ਗੁਰੂ ਨਾਨਕ ਦੇਵ ਸਾਹਿਬ ਮਹਾਰਾਜ ਜੀ ਸਭ ਤੋਂ ਪਹਿਲਾਂ ਮਹਾਮੰਤਰ ਉਚਾਰ ਰਹੇ ਹਨ, ਜੋ ਆਪ ਜੀ ਨੂੰ ਅਕਾਲ ਪੁਰਖ ਨੇ ਬਖਸ਼ਿਸ਼ ਕੀਤਾ ਸੀ। ਉਹ ਪਾਤਸ਼ਾਹ ਉਚਾਰ ਰਹੇ ਹਨ। ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਇੱਕ ਅਦਵੈਤ ਸਰੂਪ ਹੈ। ਅਦਵੈਤ ਉਸ ਨੂੰ ਆਖਦੇ ਜੋ ਸਜਾਤੀ ਵਿਜਾਤੀ ਸਵੈਗਤ ਭੇਦ ਰਹਿਤ ਅਤੇ ਦੇਸ਼ ਕਾਲ ਵਸਤੂ ਪ੍ਰਛੇਦ ਰਹਿਤ ਹੋਵੇ। ਓੰਕਾਰ ਸਾਰਿਆਂ ਦਾ ਪ੍ਰਕਾਸ਼ਕ ਹੈ। ਸਨਾਤਨ ਮਤ ਵਾਲਿਆਂ ਨੇ ਓੰਗ ਦੇ 63 ਪ੍ਰਕਾਰ ਦੇ ਭੇਦ ਮੰਨੇ ਹੋਏ ਸਨ, ਪਰ ਗੁਰੂ ਨਾਨਕ ਸਾਹਿਬ ਜੀ ਨੇ ਇੱਕ ਓੰਕਾਰ ਲਿਖ ਕੇ ਹੋਰ ਸਾਰੇ ਭੇਦ ਮੇਟ ਕੇ ਇੱਕ ਅਕਾਲ ਪੁਰਖ ਦਾ ਹੀ ਵਾਚਕ ਮੰਨਿਆ ਹੈ। ਓੰਕਾਰ ਨੂੰ 3 ਮਾਤਰਾ, 3.5 ਮਾਤਰਾ ਅਥਵਾ 4.5 ਮਾਤਰਾ ਦਾ ਵੀ ਮੰਨਿਆ। ਇਸ ਦੀ ਬਣਤਰ ਬਾਰੇ ਲਿਖਿਆ ਹੈ, ਦੋਹਰਾ ਆਕਾਰ ਓੰਕਾਰ ਮਕਾਰ ਹੀ ਅਰਧ ਬਿੰਦ ਪਹਿਚਾਨ, ਚਾਰੋਂ ਕੋ ਸਮੁਦਾਇ ਜੋ ਓੰਕਾਰ ਪਛਾਣ। ਆਕਾਰ ਰਜੋਗੁਣ ਪ੍ਰਧਾਨ ਬ੍ਰਹਮਾ ਦਾ ਵਾਚਕ ਮੰਨਿਆ ਹੈ। ਓੰਕਾਰ ਸਤੋਗੁਣ ਪ੍ਰਧਾਨ ਵਿਸ਼ਨੂੰ ਦਾ ਵਾਚਕ ਮੰਨਿਆ ਹੈ। ਮਕਾਰ ਤਮੋਗੁਣ ਪ੍ਰਧਾਨ ਸ਼ਿਵਜੀ ਦਾ ਵਾਚਕ ਮੰਨਿਆ ਹੈ। ਇੱਕ ਓੰਕਾਰ ਦੀ ਲਿਖਣ ਸ਼ੈਲੀ ਵੀ ਬਹੁਤ ਰਹੱਸਪੂਰਤ ਹੈ। ਇੱਕ ਗਿਣਤੀ ਸੂਚਕ ਅੰਕ ਹੈ ਅਤੇ ਓੰ ਜਿਹੜਾ ਲਿਪੀ ਸੂਚਕ ਵਰਨ ਹੈ। ਇਹ ਕਾਰ ਜਿਹੜੀ ਸੰਕੇਤਕ ਚਿੰਨ੍ਹ ਹੈ। ਭਾਸ਼ਾ ਵਿਗਿਆਨੀਆਂ ਮੁਤਾਬਕ ਦੁਨੀਆ ਦੇ ਆਰੰਭ ਕਾਲ ਵਿੱਚ ਤਿੰਨ ਕਿਸਮ ਦੀ ਵਿੱਦਿਆ ਦਾ ਵਿਕਾਸ ਸ਼ੁਰੂ ਹੋਇਆ। ਪਹਿਲੀ ਗਣਿਤ ਵਿੱਦਿਆ, ਦੂਜੀ ਲਫ਼ਜ਼ੀ ਵਿੱਦਿਆ, ਤੀਜੀ ਸੰਕੇਤਕ ਵਿੱਦਿਆ, ਜਿਸ ਨੂੰ ਇਸ਼ਾਰਾ ਵਿੱਦਿਆ ਵੀ ਕਿਹਾ ਜਾਂਦਾ ਹੈ। ਇੱਕ ਓੰਕਾਰ ਲਿਖਣ ਸਮੇਂ ਤਿੰਨੇ ਕਿਸਮ ਦੀ ਵਿੱਦਿਆ ਨੂੰ ਮੱਦੇ ਨਜ਼ਰ ਰੱਖਦਿਆਂ ਇੱਕ ਵਿਸ਼ੇਸ਼ ਅਤੇ ਵਿਲੱਖਣ ਬਾਤਰਤੀਬ ਸ਼ੈਲੀ ਨੂੰ ਅਪਣਾਇਆ ਗਿਆ। ਇੱਕ ਅੰਕ ਗਣਿਤ ਵਿੱਦਿਆ ਦਾ ਮੂਲ ਰੂਪ ਅੰਕ ਹੈ, ਓੰਗ ਲਫ਼ਜ਼ੀ ਵਿੱਦਿਆ ਦਾ ਮੂਲ ਰੂਪ ਅੱਖਰ ਹੈ ਅਤੇ ਜਿਹੜਾ ਕਾਰ ਹੈ ਸੰਕੇਤਕ ਵਿੱਦਿਆ ਦਾ ਪ੍ਰਤੀਕ ਹੈ। ਸਤਨਾਮ ਸਤ ਤਿੰਨੇ ਕਾਲਾਂ ਵਿੱਚ ਨਾਸ ਤੋਂ ਰਹਿਤ ਅਤੇ ਨਾਮ ਪ੍ਰਸਿੱਧ ਹੈ। ਆਚਾਰੀਆ ਰਜਨੀਸ਼ ਨੇ ਓੰਕਾਰ ਸਤਨਾਮ ਦਾ ਅਰਥ ਇਸ ਤਰ੍ਹਾਂ ਵੀ ਲਿਖਿਆ, ਇੱਕ ਓੰਕਾਰ ਹੀ ਸੱਚਾ ਨਾਮ ਹੈ, ਕਿਉਂਕਿ ਓੰਕਾਰ ਸਭ ਤੋਂ ਪ੍ਰਥਮ ਅਤੇ ਅਨਾਦਿ ਨਾਮ ਮੰਨਿਆ ਹੈ। ਜਥਾ ਕਿਰਤਮ ਨਾਮ ਕਥੇ ਤੇਰੇ ਜਿਹਬਾ, ਸਤ ਨਾਮ ਤੇਰਾ ਪਰਾ ਪੂਰਬਲਾ। ਸਤਨਾਮ ਓੰਕਾਰ ਦਾ ਹੀ ਵਿਸ਼ੇਸ਼ਣ ਮੰਨਿਆ ਹੈ। ਕਰਤਾ ਪੁਰਖ ਸਿਰਜਣਹਾਰ ਅਤੇ ਵਿਆਪਕ ਸਰੂਪ ਨੂੰ ਮੰਨਿਆ ਹੈ। ਜਿਹੜਾ ਕਰਤਾ ਅਭਿੰਨ ਨਿਮਿਤ ਉਪਾਦਾਨ ਕਾਰਨ ਹੋਵੇ, ਉਸ ਨੂੰ ਕਰਤਾ ਪੁਰਖ ਲਿਖਿਆ ਹੈ, ਜੋ ਅਕਾਲ ਪੁਰਖ ਦਾ ਹੀ ਵਾਚਕ ਹੈ, ਕਿਉਂਕਿ ਪਰਮੇਸ਼ਰ ਸਾਰੀ ਸ੍ਰਿਸ਼ਟੀ ਦਾ ਸਿਰਜਣਹਾਰ ਵੀ ਹੈ ਅਤੇ ਵਿਆਪਕ ਵੀ ਹੈ। ਜਥਾ ਕੁਦਰਤ ਕਰ ਕੈ ਵਸਿਆ ਸੋਏ, ਸ੍ਰੀ ਰਾਗ ਦੀ ਵਾਰ ਵਿੱਚ ਕਹਿੰਦੇ ਸਤਿਗੁਰੂ। ਸੋ ਅੱਗੇ ਆਸਾ ਦੀ ਵਾਰ ਵਿੱਚ ਸਤਿਗੁਰੂ ਫਰਮਾਉਂਦੇ, ਮਹੱਲਾ ਦੂਜਾ, ਇਹੋ ਜੱਗ ਸੱਚੈ ਕੀ ਹੈ ਕੋਠੜੀ, ਸੱਚੇ ਕਾ ਵਿੱਚ ਵਾਸ, ਨਿਰਭਉ ਨਿਰਵੈਰ। ਇਹ ਦੋ ਲਫ਼ਜ਼ ਅਕਾਲ ਪੁਰਖ ਦੇ ਵਿਸ਼ੇਸ਼ਣ ਮੰਨੇ ਗਏ, ਕਿਉਂਕਿ ਕਰਤਾ ਪੁਰਖ ਨੇ ਜਿੰਨੀ ਵੀ ਸੂਖਮ ਜਾਂ ਸਥੂਲ ਸ੍ਰਿਸ਼ਟੀ ਰਚੀ ਆ, ਸਭ ਅੰਦਰ ਭੈ ਅਤੇ ਵੈਰ ਵੀ ਪੈਦਾ ਕਰ ਦਿੱਤਾ। ਹਰ ਜੀਵ ਦਾ ਸੁਭਾਅ ਹੈ ਤਕੜੇ ਤੋਂ ਡਰਨਾ ਅਤੇ ਮਾੜੇ ਨੂੰ ਡਰਾਉਣਾ। ਇਹ ਬਿਮਾਰੀ ਦੇਵੀ ਦੇਵਤਿਆਂ ਵਿੱਚ ਵੀ ਮੌਜੂਦ ਆ। ਸਿਰਫ ਇਹ ਗੁਣ ਅਕਾਲ ਪੁਰਖ ਵਿੱਚ ਹੀ ਘਟਦੇ ਆ, ਭੈ ਤੋਂ ਰਹਿਤ ਹੋਣਾ ਅਤੇ ਵੈਰ ਭਾਵ ਤੋਂ ਰਹਿਤ ਹੋਣਾ। ਅਕਾਲ ਮੂਰਤ, ਉਸ ਅਕਾਲ ਪੁਰਖ ਦਾ ਮੂਰਤ ਹੁੰਦਾ ਸਰੂਪ ਕਾਲ ਅਤੀਤ ਹੈ। ਬਾਕੀ ਜਿੰਨੀ ਵੀ ਭੌਤਿਕ ਸ੍ਰਿਸ਼ਟੀ ਹੈ, ਸਭ ਕਾਲ ਅਧੀਨ ਹੈ। ਜਥਾ ਕਾਲ ਪਾਏ ਬ੍ਰਹਮਾ ਬਪਤਰਾ, ਕਾਲ ਪਾਏ ਸਿਵਜੂ ਅਵਤਰਾ, ਕਾਲ ਪਾਏ ਕਰ ਬਿਸਨ ਪ੍ਰਕਾਸ਼ਾ, ਸਕਲ ਕਾਲ ਕਾ ਕੀਆ ਤਮਾਸਾ। ਇਸ ਲਈ ਇਹ ਵਿਸ਼ੇਸ਼ਣ ਵੀ ਅਕਾਲ ਪੁਰਖ ਦਾ ਹੀ ਵਾਚਕ ਹੈ। ਅਜੂਨੀ ਅਕਾਲ ਪੁਰਖ ਜੂਨਾਂ ਤੋਂ ਮੁਕਤ ਹੈ, ਬਾਕੀ ਸਾਰੀ ਜੀਵ ਸ੍ਰਿਸ਼ਟੀ 84 ਲੱਖ ਜੂਨਾਂ ਵਿੱਚ ਗ੍ਰਸਤ ਆ। ਸੋ ਮੁਖ ਜਲੋ ਜਿਤ ਕਹਿ ਹੈ ਠਾਕੁਰ ਜੋਨੀ, ਜਿਸ ਦਾ ਭਾਵ ਇਹ ਹੈ ਕਿ ਜੋ ਮੁਖ ਉਸ ਅਕਾਲ ਪੁਰਖ ਨੂੰ ਕਿਸੇ ਜੂਨ ਵਿੱਚ ਆਇਆ ਕਹਿੰਦਾ, ਪਾਤਸ਼ਾਹ ਕਹਿੰਦੇ ਉਹ ਮੂੰਹ ਹੀ ਸੜ ਜਲ ਜਾਵੇ। ਸੈਭੰ ਉਹ ਅਕਾਲ ਪੁਰਖ ਸੁਤੇ ਪ੍ਰਕਾਸ਼ ਰੂਪ ਹੈ। ਉਸ ਦੇ ਮੁਕਾਬਲੇ ਤੇ ਸੂਰਜ, ਚੰਦਰਮਾ, ਤਾਰੇ, ਬਿਜਲੀ, ਅਗਨੀ ਆਦਿ ਖੜ ਜੋਤੀਆਂ ਪਰਤੇ ਪ੍ਰਕਾਸ਼ਮਾਨ ਹਨ। ਕਿਸੇ ਦਿਨ ਸੂਰਜ, ਚੰਦਰਮਾ ਆਦਿਕ ਭੌਤਿਕ ਪ੍ਰਕਾਸ਼ ਦੇ ਵਸੀਲੇ ਸਾਰੇ ਦੇ ਸਾਰੇ ਹੀ ਖਤਮ ਹੋ ਜਾਣਗੇ। ਸਿਰਫ ਅਕਾਲ ਪੁਰਖ ਦੀ ਜੋਤ ਹੀ ਅਖੰਡ ਜੋਤ ਹੈ, ਜੋ ਕਦੇ ਬੁਝਣ ਵਾਲੀ ਨਹੀਂ। ਸਭ ਮਹਿ ਜੋਤ ਜੋਤ ਹੈ ਸੋਏ, ਤਿਸ ਦੈ ਚਾਨਣ ਸਭ ਮਹਿ ਚਾਨਣ ਹੋਏ। ਜਿਮੀ ਜਮਾਨ ਕੇ ਬਿਖੈ ਸਮਸਤ ਏਕ ਜੋਤ ਹੈ, ਨਾ ਘਾਟ ਹੈ ਨਾ ਬਾਢ ਹੈ ਨਾ ਘਾਟ ਬਾਢ ਹੋਤ ਹੈ। ਗੁਰ ਪ੍ਰਸਾਦ। ਪੂਰਬੋਕਤ ਸਰੂਪ ਭੂਤ ਅਤੇ ਤਟਸਥੀ ਲੱਛਣਾਂ ਵਾਲਾ ਅਕਾਲ ਪੁਰਖ ਗੁਰੂ ਦੀ ਕਿਰਪਾ ਨਾਲ ਹੀ ਪ੍ਰਾਪਤ ਹੁੰਦਾ, ਕਿਉਂਕਿ ਗੁਰਮਤਿ ਦਾ ਸਿਧਾਂਤ ਹੈ ਕਿ ਗੁਰੂ ਦੁਆਰਾ ਹੀ ਉਸ ਪ੍ਰਭੂ ਦੀ ਪ੍ਰਾਪਤੀ ਹੁੰਦੀ। ਜੈਸਾ ਸਤਿਗੁਰ ਸੁਣੀਂਦਾ ਤੈਸੋ ਹੀ ਮੈਂ ਡੀਠ, ਵਿਛੜਿਆਂ ਮੇਲੇ ਪ੍ਰਭੂ ਹਰ ਦਰਗਹਿ ਕਾ ਬਸੀਠ। ਸ਼ਲੋਕ ਮਹੱਲਾ ਪਹਿਲਾ। ਬਲਹਾਰੀ ਗੁਰ ਆਪਣੇ ਦਿਉਹਾੜੀ ਸਦਵਾਰ, ਜਿਨ ਮਾਨਸ ਤੇ ਦੇਵਤੇ ਕੀਏ ਕਰਤ ਨ ਲਾਗੀ ਵਾਰ। ਮਹੱਲਾ ਦੂਜਾ। ਜੇ ਸੋ ਚੰਦਾ ਉਗਵਹਿ ਸੂਰਜ ਚੜ੍ਹੈ ਹਜ਼ਾਰ, ਏਤੇ ਚਾਨਣ ਹੋਂਦਿਆਂ ਗੁਰ ਬਿਨ ਘੋਰ ਅੰਧਾਰ। ਭਾਈ ਰੇ, ਗੁਰ ਬਿਨ ਗਿਆਨ ਨ ਹੋਏ, ਪੂਛੋ ਬ੍ਰਹਮੇ ਨਾਰਦੈ ਵੇਦ ਬਿਆਸੈ ਕੋਇ। ਇਹ ਸਾਰੇ ਪ੍ਰਮਾਣ ਗੁਰੂ ਦੀ ਮਹਿਮਾ ਦੇ ਸੰਬੰਧ ਵਿੱਚ ਹੀ ਉਚਾਰਨ ਕੀਤੇ। ਇੱਥੇ ਮਹਾਮੰਤਰ ਸੰਪੂਰਨ ਹੋਇਆ ਹੈ, ਜੋ ਅਕਾਲ ਪੁਰਖ ਨੇ ਆਪਣੇ ਮੁਖ ਤੋਂ ਉਚਾਰਨ ਕੀਤਾ ਸੀ। ਅੱਗੇ ਗੁਰੂ ਮਹਾਰਾਜ ਦੇ ਮੁਖੋਂ ਉਚਾਰਨ ਕੀਤੀ ਹੋਈ ਬਾਣੀ ਆਰੰਭ ਹੋ ਰਹੀ ਹੈ। ਜਪ। ਜਪ ਸ਼ਬਦ ਪੋਲਾ ਬੋਲਣਾ ਹੈ, ਕੱਸ ਕੇ ਨਹੀਂ ਬੋਲਣਾ, ਜਪ ਨਹੀਂ ਕਹਿਣਾ, ਜਪ। ਜਪ ਬਾਣੀ ਦਾ ਨਾਮ ਹੈ। ਵਾ ਜਪਣ ਯੋਗ, ਭਾਵ ਪੂਰਬੋਕਤ ਮਹਾਮੰਤਰ ਤੇ ਬਾਣੀ ਜਪਣ ਯੋਗ ਹੈ। ਪਿਛਲੀ ਰਚਨਾ ਵਾਰਤਕ ਸੀ, ਇਸ ਤੋਂ ਅੱਗੇ ਕਾਵਿ ਰਚਨਾ ਸ਼ੁਰੂ ਹੁੰਦੀ। ਇਸ ਸ਼ਲੋਕ ਵਿੱਚ ਗੁਰੂ ਨਾਨਕ ਸਾਹਿਬ ਜੀ ਨੇ ਉਸ ਪਰਮ ਸ਼ਕਤੀ ਪਰਮਾਤਮਾ ਨੂੰ ਸਦੈਵੀ ਮੰਨ ਕੇ ਉਸ ਦਾ ਮੰਗਲ ਕੀਤਾ ਹੈ। ਆਦਿ ਸੱਚ ਜੁਗਾਦਿ ਸੱਚ ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ।
ਆਦ ਸੱਚ ਭਾਵ ਆਦ ਉਸ ਸਮੇਂ ਦਾ ਪ੍ਰਤੀਕ ਹੈ ਜਦੋਂ ਭੌਤਿਕ ਰਚਨਾ ਦਾ ਕੋਈ ਵੀ ਕਾਰਨ ਮੌਜੂਦ ਨਹੀਂ ਸੀ। ਉਸ ਵੇਲੇ ਵੀ ਅਕਾਲ ਪੁਰਖ ਵਾਹਿਗੁਰੂ ਮੌਜੂਦ ਸੀ। ਸੱਚ ਪਰਮਾਤਮਾ ਦਾ ਵਾਚਕ ਹੈ। ਸੱਚ ਉਸ ਨੂੰ ਮੰਨਿਆ ਜੋ ਤਿੰਨੇ ਕਾਲਾਂ ਵਿੱਚ ਨਾਸ਼ ਨਹੀਂ ਹੁੰਦਾ। ਜੁਗਾਦ ਸੱਚ, ਜੁਗਾਦ ਕੱਸ ਕੇ ਬੋਲਣਾ, ਜੁਗਾਂ ਦਾ ਆਦ, ਜੁਗਾਦ, ਕਈ ਜੁਗਾਦ ਹੀ ਕਹੀ ਜਾਂਦੇ ਆ। ਪਦ ਉਸ ਕਹਿੰਦੇ ਜੁਗਾਦ ਪਦ ਉਸ ਕਾਲ ਦਾ ਸੂਚਕ ਹੈ ਜਦੋਂ ਪ੍ਰਕਿਰਤਿਕ ਰਚਨਾ ਦਾ ਆਰੰਭ ਹੋਇਆ। ਯੁੱਗ ਸਮੇਂ ਦਾ ਸੂਚਕ ਪਦ ਹੈ। ਜਦੋਂ ਯੁੱਗਾਂ ਦੀ ਸਿਰਜਣਾ ਹੋਈ ਉਸ ਵੇਲੇ ਵੀ ਉਹ ਅਕਾਲ ਪੁਰਖ ਮੌਜੂਦ ਸੀ। ਹੈ ਭੀ ਸੱਚ, ਹੈ ਪਦ ਵਰਤਮਾਨ ਕਾਲ ਦਾ ਵਾਚਕ ਹੈ। ਉਹ ਪ੍ਰਮਾਤਮਾ ਵਰਤਮਾਨ ਕਾਲ ਵਿੱਚ ਹੁਣ ਵੀ ਵਿਆਪਕ ਸਰੂਪ ਹੈ। ਨਾਨਕ ਹੋਸੀ ਭੀ ਸੱਚ। ਗੁਰੂ ਨਾਨਕ ਸਾਹਿਬ ਫਰਮਾਉਂਦੇ ਹਨ ਕਿ ਸਰਬ ਸ਼ਕਤੀਮਾਨ ਪ੍ਰਮਾਤਮਾ ਹੋਸੀ ਹੁੰਦਾ ਭਵਿੱਖਤ ਕਾਲ ਨੂੰ ਵੀ ਸੱਚ ਹੋਵੇਗਾ। ਇੱਕ ਓੰਕਾਰ ਤੋਂ ਲੈ ਕੇ ਨਾਨਕ ਹੋਸੀ ਭੀ ਸੱਚ ਤੱਕ ਸੰਪਰਦਾਇ ਵਿੱਚ ਮੂਲ ਮੰਤਰ ਮੰਨਿਆ ਗਿਆ ਹੈ। ਇਸ ਤੋਂ ਅੱਗੇ ਉਪਦੇਸ਼ ਰੂਪ ਬਾਣੀ ਆਰੰਭ ਕੀਤੀ ਗਈ ਹੈ, ਜੋ ਸਿੱਧਾਂ ਵੱਲੋਂ ਪ੍ਰਸ਼ਨ ਹੋਇਆ ਸੀ, ਪ੍ਰਸ਼ਨ ਉੱਤਰ ਹੋਏ, ਉਹ ਆਪਾਂ ਕੱਲ੍ਹ ਵਾਲੀ ਵਿਚਾਰ ਦੇ ਵਿੱਚ ਵਿਚਾਰਾਂਗੇ। ਅੱਜ ਇਤਨੀ ਹੀ ਗੁਰੂ ਮਹਾਰਾਜ ਸੇਵਾ ਲੈ ਰਹੇ ਹਨ, ਇਤਨੀ ਸੇਵਾ ਪ੍ਰਵਾਨ ਕਰਨਾ, ਭੁੱਲਾਂ ਨਾ ਚਿਤਾਰਨੀਆਂ। ਆਓ ਵਾਹਿਗੁਰੂ ਗੁਰਮੰਤਰ ਦੇ ਵਿੱਚ ਹਾਜ਼ਰੀ ਲਵਾ ਕੇ ਆਪਾਂ ਫਤਿਹ ਬੁਲਾਈਏ। ਵਾਹਿਗੁਰੂ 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 ਵਾਹਿਗੁਰੂ।
ਵਾਹਿਗੁਰੂ ਵਾਹਿਗੁਰੂ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ।